ਉਹ ਅਰਦਾਸ ਜਿਵੇਂ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਇੱਥੋਂ ਕਰਕੇ ਤੁਰੇ ਸਨ, ਬਾਬਾ ਦੀਪ ਸਿੰਘ ਨੇ ਅਰਦਾਸ ਵੀ ਇਸ ਜਗ੍ਹਾ ਤੇ ਕੀਤੀ ਸੀ। ਜਦੋਂ ਹਰਿਮੰਦਰ ਸਾਹਿਬ ਬੇਅਦਬੀ ਕਰ ਰਿਹਾ ਸੀ ਮੱਸਾ ਰੰਗੜ, ਤਾਂ ਸੁੱਖਾ ਸਿੰਘ ਮਹਿਤਾਬ ਸਿੰਘ ਬੁੱਢਾ ਜੋੜ ਰਾਜਸਥਾਨ ਤੋਂ ਜਦੋਂ ਉਸ ਦਾ ਸਿਰ ਵੱਢਣ ਲਈ ਤੁਰੇ ਸਨ, ਇਸ ਜਗ੍ਹਾ ਤੇ ਅਰਦਾਸ ਕਰਕੇ ਹਰਿਮੰਦਰ ਸਾਹਿਬ ਕੰਜਰੀਆਂ ਨਚਾ ਰਹੇ ਮੱਸੇ ਰੰਗੜ ਦਾ ਸਿਰ ਧੜ ਨਾਲੋਂ ਵੱਖ ਕੀਤਾ ਸੀਗਾ। ਸੀਸ ਹੱਥ ਤੇ ਰੱਖ ਕੇ ਲੜੇ ਬਾਬਾ ਦੀਪ ਸਿੰਘ ਇਸ ਜਗ੍ਹਾ ਤੋਂ ਅਰਦਾਸ ਕਰਕੇ ਤੁਰੇ। ਪਹਿਲਾਂ ਪੰਗਤ ਫਿਰ ਸੰਗਤ, ਧੰਨ ਮਾਤਾ ਸੁੰਦਰ ਕੌਰ ਜੀ ਲੰਗਰ ਹਾਲ। ਅੱਜ ਆਪਾਂ ਪਹੁੰਚੇ ਹਾਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਬਠਿੰਡਾ ਜ਼ਿਲ੍ਹੇ ਵਿੱਚ ਪੈਂਦਾ ਇਹ ਤਖਤ। ਅੱਜ ਆਪਾਂ ਇਸ ਦੇ ਦਰਸ਼ਨ ਦਿਦਾਰੇ ਕਰਾਂਗੇ ਤੇ ਕੁਝ ਇਤਿਹਾਸਿਕ ਸਾਂਝਾਂ ਵੀ ਆਪ ਜੀ ਨਾਲ ਸਾਂਝੀਆਂ ਕਰਾਂਗੇ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਦਮਦਮਾ ਸਾਹਿਬ ਤੱਕ ਦਾ ਸਫ਼ਰ ਗੁਰੂ ਸਾਹਿਬ ਜੀ ਕਈ ਥਾਈਂ ਰੁਕੇ। ਕਿਸੇ ਥਾਂ ਤੇ ਥੋੜ੍ਹਾ ਸਮਾਂ ਰੁਕੇ, ਕਿਸੇ ਥਾਂ ਤੇ ਬਹੁਤਾ ਸਮਾਂ ਰੁਕੇ। ਗੁਰੂ ਸਾਹਿਬ ਜੀ ਇਸ ਜਗ੍ਹਾ ਤੇ ਨੌ ਮਹੀਨੇ ਨੌ ਦਿਨ ਰੁਕੇ। ਇੱਥੋਂ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਸੰਗਤਾਂ ਨੂੰ ਵੱਖ-ਵੱਖ ਥਾਵਾਂ ਤੇ ਹੁਕਮਨਾਮੇ ਭੇਜੇ, ਕਿਉਂਕਿ ਗੁਰੂ ਕੇ ਸਿੱਖ ਗੁਰੂ ਨੂੰ ਮਿਲਣ ਲਈ ਵਿਆਕੁਲ ਸਨ। ਗੁਰੂ ਸਾਹਿਬ ਜੀ ਕਿਤੇ ਵੀ ਇੱਕ ਜਗ੍ਹਾ ਤੇ ਸਥਿਰ ਨਹੀਂ ਰੁਕੇ, ਕਿਉਂਕਿ ਮੁਗਲ ਹਕੂਮਤ ਪਿੱਛਾ ਕਰਦੀ ਆਉਂਦੀ ਸੀ। ਮੁਕਤਸਰ ਸਾਹਿਬ ਦੀ ਲੜਾਈ ਤੋਂ ਬਾਅਦ ਗੁਰੂ ਸਾਹਿਬ ਨੇ ਆਖਰ ਇੱਥੇ ਆਣ ਕੇ ਦਮ ਲਿਆ। ਇੱਥੇ ਉਹ ਲੰਮਾ ਸਮਾਂ ਰੁਕੇ। ਇੱਥੇ ਹੀ ਉਹ ਗੁਰੂ ਸਾਹਿਬ ਜੀ ਦੇ ਜਿਵੇਂ ਜਿਵੇਂ ਹੁਕਮਨਾਮੇ ਗੁਰੂ ਦੇ ਸਿੱਖਾਂ ਨੂੰ ਮਿਲਦੇ ਗਏ, ਲਾਹੌਰ, ਦਿੱਲੀ, ਅੰਮ੍ਰਿਤਸਰ, ਹੋਰ ਪੰਜਾਬ ਤੋਂ ਵੱਖ-ਵੱਖ ਜਿੱਥੇ ਵੀ ਸਿੱਖ ਸੰਗਤਾਂ ਤੱਕ ਹੁਕਮਨਾਮੇ ਗਏ, ਸਿੱਖ ਸੰਗਤਾਂ ਭਾਰੀ ਗਿਣਤੀ ਵਿੱਚ ਗੁਰੂ ਸਾਹਿਬ ਨੂੰ ਇੱਥੇ ਮਿਲਣ ਆਈਆਂ। ਅੱਜ ਇਹ ਪਵਿੱਤਰ ਧਰਤੀ ਸ੍ਰੀ ਦਮਦਮਾ ਸਾਹਿਬ ਸਿੱਖ ਪੰਥ ਦੇ ਪੰਜਵੇਂ ਤਖਤ ਵਜੋਂ ਸੁਸ਼ੋਭਿਤ ਹੈ। ਇਸ ਨੂੰ ਪੰਜਵੇਂ ਤਖਤ ਦੀ ਉਪਾਧੀ ਅਠਾਰਾਂ ਨਵੰਬਰ ਉੱਨੀ ਸੌ ਛਿਆਹਠ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤੀ। ਸਿੱਖਾਂ ਲਈ ਇਹ ਉਹ ਪਵਿੱਤਰ ਜਗ੍ਹਾ ਹੈ ਜਿੱਥੇ ਧੰਨ ਧੰਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਭਾਈ ਮਣੀ ਜੀ ਪਾਸੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਆਪ ਬੈਠ ਕੇ ਕੋਲੇ ਲਿਖਵਾਈ। ਉਸ ਬੀੜ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੇ ਉਤਾਰਾ ਕਰਕੇ ਚਾਰ ਬੀੜਾਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਰ ਇਸ ਜਗ੍ਹਾ ਤੇ ਲਿਖੀਆਂ ਅਤੇ ਬਾਕੀ ਚਾਰ ਤਖਤ ਸਾਹਿਬਾਨਾਂ ਤੇ ਜੋ ਪੰਜ ਬਾਕੀ ਸਿੱਖਾਂ ਦੇ ਬਾਕੀ ਤਖਤ ਨੇ ਚਾਰ, ਉਹਨਾਂ ਤੇ ਉਹ ਚਾਰ ਬੀੜਾਂ ਬਾਬਾ ਦੀਪ ਸਿੰਘ ਨੇ ਆਪਣੇ ਹੱਥੀਂ ਲਿਖ ਕੇ ਪਹੁੰਚਦੀਆਂ ਕੀਤੀਆਂ। ਜਦੋਂ ਵੱਖ-ਵੱਖ ਥਾਵਾਂ ਤੋਂ ਸੰਗਤਾਂ ਗੁਰੂ ਸਾਹਿਬ ਜੀ ਨੂੰ ਮਿਲਣ ਆਈਆਂ ਤਾਂ ਦਿੱਲੀ ਦੀ ਸੰਗਤ ਇੱਕ ਸ਼ੀਸ਼ਾ ਲੈ ਕੇ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋਈ। ਤਾਂ ਦਿੱਲੀ ਦੀ ਸੰਗਤ ਕਹਿਣ ਲੱਗੀ, ਗੁਰੂ ਜੀ ਜਦੋਂ ਤੁਸੀਂ ਦਸਤਾਰ ਬੰਨ੍ਹਦੇ ਹੋ, ਇਹ ਪੱਗ ਬੰਨ੍ਹਦੇ ਹੋ, ਤਾਂ ਕਦੇ ਲੜ ਵਿੰਗਾ ਲੱਗ ਜਾਂਦਾ ਹੈ, ਤਾਂ ਉਹ ਤੁਸੀਂ ਇਸ ਵਿੱਚ ਦੇਖ ਸਕਦੇ ਹੋ।
ਗੁਰੂ ਜੀ ਨੇ ਕਿਹਾ ਕਿ ਸਾਡੀ ਦਸਤਾਰ ਦਾ ਲੜ ਟੇਢਾ ਲੱਗ ਜਾਵੇ, ਵਿੰਗਾ ਲੱਗ ਜਾਵੇ, ਕੋਈ ਗੱਲ ਨਹੀਂ, ਪਰ ਇਹ ਸੀਸਾ ਉਹਨਾਂ ਲਕਵੇ ਦੇ ਮਾਰੇ ਜਾਂ ਜਿਨ੍ਹਾਂ ਦਾ ਮੂੰਹ ਟੇਢਾ ਹੋ ਜਾਂਦਾ ਹੈ ਕਿਸੇ ਬਿਮਾਰੀ ਨਾਲ, ਉਹਨਾਂ ਦੇ ਮੂੰਹ ਇਸ ਵਿੱਚ ਦੇਖਣ ਦੇ ਨਾਲ ਸਿੱਧੇ ਹੋਣਗੇ। ਜਦੋਂ ਹਰਿਮੰਦਰ ਸਾਹਿਬ ਬੇਅਦਬੀ ਕਰ ਰਿਹਾ ਸੀ ਮੱਸਾ ਰੰਗੜ, ਤਾਂ ਸੁੱਖਾ ਸਿੰਘ, ਮਹਿਤਾਬ ਸਿੰਘ ਬੁੱਢਾ ਜੋੜ ਰਾਜਸਥਾਨ ਤੋਂ ਜਦੋਂ ਉਸ ਦਾ ਸਿਰ ਵੱਢਣ ਲਈ ਤੁਰੇ ਸਨ, ਤਾਂ ਇਸ ਪਵਿੱਤਰ ਜਗ੍ਹਾ ਦਮਦਮਾ ਸਾਹਿਬ, ਜਿਹਨੂੰ ਗੁਰੂ ਕੀ ਕਾਸ਼ੀ ਦਾ ਨਾਮ ਵੀ ਪਹਿਲਾਂ ਦਿੱਤਾ ਜਾਂਦਾ ਸੀ, ਹੁਣ ਵੀ ਕਹਿੰਦੇ ਨੇ ਗੁਰੂ ਕੀ ਕਾਸ਼ੀ, ਇਸ ਜਗ੍ਹਾ ਤੇ ਅਰਦਾਸ ਕਰਕੇ ਹਰਿਮੰਦਰ ਸਾਹਿਬ ਕੰਜਰੀਆਂ ਨਚਾ ਰਹੇ ਮੱਸੇ ਰੰਗੜ ਦਾ ਸਿਰ ਧੜ ਨਾਲੋਂ ਵੱਖ ਕੀਤਾ ਸੀਗਾ। ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਤਿੰਨ ਨਿਸ਼ਾਨੀਆਂ ਵੀ ਪਈਆਂ ਹੋਈਆਂ ਨੇ। ਇੱਕ ਕਿਰਪਾਨ ਹੈ ਗੁਰੂ ਸਾਹਿਬ ਦੀ, ਇੱਕ ਬੰਦੂਕ ਹੈ ਤੇ ਇੱਕ ਮੋਹਰ ਆ, ਜਿਸ ਮੋਹਰ ਤੇ ਅਕਾਲ ਸਹਾਇ ਲਿਖਿਆ ਹੋਇਆ ਹੈ। ਕਿਹਾ ਜਾਂਦਾ ਹੈ ਸ਼ੁੱਧ ਪਿੱਤਲ ਜਾਂ ਚਾਂਦੀ ਦੀ ਬਣੀ ਹੋਈ ਹੈ, ਜਿਸ ਦੇ ਤੁਸੀਂ ਵੀਡੀਓ 'ਚ ਵੀ ਪਹਿਲਾਂ ਦਰਸ਼ਨ ਕੀਤੇ ਆ। Baba Deep Singh ਇਸ ਜਗ੍ਹਾ ਦੇ ਪਹਿਲੇ ਜਥੇਦਾਰ ਸਨ। ਉਹ ਇਸ ਜਗ੍ਹਾ ਤੇ ਲੰਮਾ ਸਮਾਂ ਰਹੇ। ਜਦੋਂ ਹਰਿਮੰਦਰ ਸਾਹਿਬ ਬੇਅਦਬੀ ਦਾ ਬਦਲਾ ਲੈਣ ਲਈ ਉਹ ਇੱਥੋਂ ਹੀ ਅਰਦਾਸ ਕਰਕੇ ਤੁਰੇ, ਜਦੋਂ ਸੀਸ ਹੱਥ ਤੇ ਲ- ਰੱਖ ਕੇ ਲੜੇ ਬਾਬਾ ਦੀਪ ਸਿੰਘ, ਇਸ ਜਗ੍ਹਾ ਤੋਂ ਅਰਦਾਸ ਕਰਕੇ ਤੁ- ਤੁਰੇ, ਤਾਂ ਉਹਨਾਂ ਕੋਲ ਇੱਕ ਤੇਗਾ ਹੁੰਦਾ ਸੀ। ਇੱਕ ਸਿੱਖ ਉਸ ਵਕਤ ਅਠਾਰਾਂ ਸੇਰ ਦਾ ਦੇ ਤੇਗਾ ਲੈ ਕੇ ਆਇਆ ਤੇ ਕਹਿਣ ਲੱਗਾ, ਬਾਬਾ ਜੀ ਤੁਸੀਂ ਇਹ ਲੈ ਕੇ ਜਾਓ। ਤੇ ਉਸ ਵਕਤ ਬਾਬਾ ਦੀਪ ਸਿੰਘ ਨੇ ਜੋ ਆਪਦੇ ਕਮਰ ਕੱਸੇ ਵਿੱਚ ਤੇਗਾ ਰੱਖਦੇ ਸੀ, ਜੋ ਪੁਰਾਤਨ ਸੀ, ਉਹ ਇੱਥੇ ਹੀ ਰੱਖ ਗਏ। ਉਹ ਅੱਜ ਵੀ ਇੱਥੇ ਮੌਜੂਦ ਹੈ। ਤੇ ਜੋ ਅਠਾਰਾਂ ਸੇਰ ਦਾ ਤੇਗਾ ਇੱਥੋਂ ਲੈ ਕੇ ਗਏ ਸਨ, ਉਹਨਾਂ ਨੇ ਉਹ ਹਕੂਮਤ ਨਾਲ ਟਾਕਰਾ ਲੈ ਕੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਵਾਇਆ। ਉਹ ਅਰਦਾਸ ਜਿਵੇਂ ਸੁੱਖਾ ਸਿੰਘ, ਮਹਿਤਾਬ ਸਿੰਘ ਨੇ ਇੱਥੋਂ ਕਰਕੇ ਤੁਰੇ ਸਨ, ਬਾਬਾ ਦੀਪ ਸਿੰਘ ਨੇ ਅਰਦਾਸ ਵੀ ਇਸ ਜਗ੍ਹਾ ਤੇ ਕੀਤੀ ਸੀ। ਤਖਤ ਸ੍ਰੀ ਦਮਦਮਾ ਸਾਹਿਬ ਦੇ ਨਾਲ ਹੀ ਹੈ ਗੁਰਦੁਆਰਾ likhansar ਸਾਹਿਬ। ਇਸ ਦਾ ਇਤਿਹਾਸ ਗੁਰੂ ਸਾਹਿਬ ਜੀ ਨੇ ਭਾਈ ਮਣੀ ਜੀ ਪਾਸੋਂ ਕੋਲ ਬੈਠ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾਈ। ਆਪ ਕਲਮਾਂ ਘੜ ਕੇ ਦਿੰਦੇ, ਦਵਾਤਾਂ ਮੰਗਾਈਆਂ, ਸ਼ਾਹੀ ਮੰਗਾਈ। ਇਸ ਜਗ੍ਹਾ ਤੇ ਭਾਈ ਮਣੀ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖੀ। ਇਸੇ ਜਗ੍ਹਾ ਤੇ ਕਿਹਾ ਜਾਂਦਾ ਕਿ ਬਾਬਾ ਦੀਪ ਸਿੰਘ ਜੀ ਨੇ ਉਸ ਬੀੜ ਦਾ ਤੋਂ ਉਤਾਰਾ ਚਾਰ ਬੀੜਾਂ ਹੋਰ ਗੁਰੂ ਗ੍ਰੰਥ ਸਾਹਿਬ ਦੀਆਂ ਇਸ ਜਗ੍ਹਾ ਤੇ ਬੈਠ ਕੇ ਲਿਖੀਆਂ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਨੂੰ ਲਿਖਣਸਰ ਕਿਹਾ ਜਾਂਦਾ ਹੈ। ਇੱਥੇ ਛੋਟੇ ਬੱਚੇ, ਵੱਡੇ ਬੱਚੇ ਆਣ ਕੇ ਗੁਰਮੁਖੀ ਲਿਖਦੇ ਹਨ। ਅ, ਸਲੇਟਾਂ ਪਈਆਂ ਹੋਈਆਂ ਨੇ, ਦਵਾਤ ਪਈ ਹੋਈ ਹੈ, ਸ਼ਾਹੀ ਪਈ ਹੋਈ ਹੈ। ਇਸ ਜਗ੍ਹਾ ਤੇ ਫੱਟੀਆਂ ਦੇ ਉੱਪਰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਗੁਰਮੁਖੀ ਤੇ ਊੜਾ ਆੜਾ ਇਸ ਜਗ੍ਹਾ ਤੇ ਆਣ ਕੇ ਲਿਖਦੇ ਹਨ। ਕਰੀਬ ਸਾਢੇ ਚਾਰ ਮਹੀਨੇ ਦਾ ਸਮਾਂ ਲੱਗਾ ਗੁਰੂ ਗੋਬਿੰਦ ਸਿੰਘ ਜੀ ਨੂੰ ਭਾਈ ਮਣੀ ਜੀ ਪਾਸੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾਉਂਦਿਆਂ। ਅੱਗੇ ਆਪਾਂ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਕੁਝ ਕੁ ਮੀਟਰ ਦੀ ਦੂਰੀ ਤੇ ਭਾਈ ਡੱਲੇ ਜੀ ਦਾ ਘਰ ਹੈ, ਉਹਨਾਂ ਦੀ ਹਵੇਲੀ ਹੈ। ਭਾਈ ਡੱਲਾ ਚੌਧਰੀ ਸੀ ਇਸ ਇਲਾਕੇ ਦਾ। ਉਸਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਘਰੇ ਲਿਜਾ ਕੇ ਬੜੀ ਸੇਵਾ ਕੀਤੀ। ਗੁਰੂ ਸਾਹਿਬ ਜੀ ਉਹਦੀ ਸੇਵਾ ਤੋਂ ਬਹੁਤ ਪ੍ਰਸੰਨ ਹੋਏ ਤੇ ਕਹਿਣ ਲੱਗੇ, ਭਾਈ ਡੱਲਾ ਕੁਝ ਮੰਗ। ਭਾਈ ਡੱਲਾ ਜੀ ਕਹਿਣ ਲੱਗੇ, ਗੁਰੂ ਸਾਹਿਬ ਜੀ ਤੁਹਾਡਾ ਦਿੱਤਾ ਬਹੁਤ ਕੁਝ ਹੈ, ਮੈਂ ਚੌਧਰੀ ਹਾਂ ਇਸ ਇਲਾਕੇ ਦਾ, ਜ਼ਮੀਨ ਜਾਇਦਾਦ ਹਵੇਲੀ ਬਹੁਤ ਵੱਡੀ ਹੈ, ਮੈਨੂੰ ਕੁਛ ਨਹੀਂ ਚਾਹੀਦਾ। ਗੁਰੂ ਸਾਹਿਬ ਜੀ ਨੇ ਦੁਬਾਰਾ ਫਿਰ ਕਿਹਾ, ਡੱਲਿਆ ਕੁਝ ਮੰਗ। ਤਾਂ ਡੱਲਾ ਕਹਿਣ ਲੱਗਾ, ਗੁਰੂ ਸਾਹਿਬ ਜੀ ਜੇ ਦੇਣਾ ਹੀ ਹੈ ਤਾਂ ਆਪਦੇ ਚਰਨਾਂ ਵਿੱਚ ਪੀੜ੍ਹੀ ਜੋਗੀ ਜਗ੍ਹਾ ਦੇ ਦਿਓ। ਤਾਂ ਗੁਰੂ ਸਾਹਿਬ ਜੀ ਕਹਿਣ ਲੱਗੇ, ਡੱਲਿਆ ਜੇ ਜਗ੍ਹਾ ਚਾਹੀਦੀ ਹੈ ਤਾਂ ਪਹਿਲਾਂ ਖੰਡੇ ਬਾਟੇ ਦਾ ਅੰਮ੍ਰਿਤ ਛਕ, ਕਿਉਂਕਿ ਜੇਕਰ ਗੁਰੂ ਦੇ ਚਰਨਾਂ ਵਿੱਚ ਜਗ੍ਹਾ ਚਾਹੀਦੀ ਹੈ, ਭਾਵੇਂ ਤੇਰੇ ਕੋਲੇ ਮਹਿਲ ਮਾੜੀਆਂ ਜਾਇਦਾਦ ਧਨ ਬਹੁਤ ਹੈ, ਫਿਰ ਵੀ ਤੈਨੂੰ ਗੁਰੂ ਦਾ ਅੰਮ੍ਰਿਤ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਹੀ ਪੈਣਾ ਹੈ ਸਿੱਖਾ। ਇਹ ਗੁਰੂ ਜੀ ਦੇ ਬਚਨ ਸੀ। ਉਹਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਗੁਰੂ ਸਾਹਿਬ ਜੀ ਨੇ ਖੁਸ਼ ਹੋ ਕੇ ਇੱਕ ਢਾਲ, ਦਸਤਾਰ, ਚੂੜੀਦਾਰ ਪਜਾਮੇ ਤੇ ਦੋ ਚੋਲੇ, ਇੱਕ ਉਹ ਚੋਲਾ ਜੋ ਗੁਰੂ ਸਾਹਿਬ ਜੀ ਨੇ ਮੁਕਤਸਰ ਸਾਹਿਬ ਦੀ ਜੰਗ ਵਿੱਚ ਪਾਇਆ ਸੀ, ਜਿਸ 'ਤੇ ਖੂਨ ਦੇ ਛਿੱਟੇ ਹਨ, ਅੱਜ ਵੀ ਭਾਈ ਡੱਲੇ ਦੇ ਘਰੇ ਉਹਦਾ ਪਰਿਵਾਰ ਉਹ ਨਿਸ਼ਾਨੀਆਂ ਸਾਰੀਆਂ ਸਾਂਭੀ ਬੈਠਾ ਹੈ। ਜਦੋਂ ਵੀ ਸੰਗਤ ਭਾਈ ਡੱਲੇ ਦੇ ਘਰ ਜਾਂਦੀ ਹੈ ਤੇ ਉਹਨਾਂ ਦਾ ਪਰਿਵਾਰ ਗੁਰੂ ਸਾਹਿਬ ਦੀਆਂ ਰੱਖੀਆਂ ਨਿਸ਼ਾਨੀਆਂ ਦੇ ਦਰਸ਼ਨ ਜ਼ਰੂਰ ਕਰਵਾਉਂਦਾ ਹੈ। ਵੀਡੀਓਗ੍ਰਾਫੀ ਦੀ ਮਨਾਹੀ ਹੈ, ਇਸ ਕਰਕੇ ਅਸੀਂ ਵੀਡੀਓ ਨਹੀਂ ਬਣਾ ਸਕੇ। ਭੁੱਲ ਚੁੱਕ ਦੀ ਖਿਮਾ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।